ਆਦਿ ਸ੍ਰੀ ਗੁਰੂ, ਅੱਗੇ ਹੈ ਗ੍ਰੰਥ, ਅੱਗੇ ਹੈ ਸਾਹਿਬ। ਹੁਣ ਇੱਥੇ ਇੱਕ ਹੋਰ ਵਿਚਾਰ ਆ ਗਈ ਕਿ ਉਦੋਂ ਆਦਿ ਸ਼ਬਦ ਹੈ, ਜਿਸ ਸ਼ਬਦ ਨੇ 10 ਜਾਮੇ ਧਾਰ ਕੇ ਫਿਰ ਸ਼ਬਦ ਗੁਰੂ ਗ੍ਰੰਥ ਸਾਹਿਬ। ਆਪਾਂ ਅਰਦਾਸ ਕਰਦੇ ਨੇ ਸ਼ਬਦ ਅਵਤਾਰ, ਫਿਰ ਉਸੇ ਰੂਪ ਵਿੱਚ ਦਰਸ਼ਨ ਦੇ ਹੀ ਰਹੇ ਨੇ ਮਹਾਰਾਜ, ਸਭ ਨੂੰ ਪਤਾ ਹੀ ਹੈ। ਇਹ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ, ਇਹਦੇ ਵਿੱਚ ਭਗਤਾਂ ਦੀ ਵੀ ਬਾਣੀ ਹੈ। ਜਿਹੜਾ ਬਹੁਤ ਸਾਰੇ ਐਸਾ ਗਿਆਨ ਧਿਆਨ ਸੇਵਾ ਸਿਮਰਨ ਇੱਕ ਥਾਂ ਤੇ ਲੈ ਆਵੇ, ਉਹਨੂੰ ਕਹਿੰਦੇ ਗ੍ਰੰਥ। ਹੁਣ ਭਗਤ ਨੇ, ਜੇ ਆਪਾਂ ਇਹ ਕਹੀਏ ਵੀ ਇਹ ਕਿਹੜੇ ਰੱਬ ਹੋਏ ਨੇ, ਤੇ ਘੱਟ ਵੀ ਨਹੀਂ ਹੋਏ। ਜੇ ਰੱਬ ਨਹੀਂ ਹੋਏ ਤੇ ਘੱਟ ਵੀ ਨਹੀਂ ਹੋਏ। ਸਗਲ ਕਲੇਸ਼ ਨਿੰਦਕ ਭਇਆ ਖੇਦ, ਨਾਮੇ ਨਰੈਣ ਨਾਹੀ ਭੇਦ। ਗੁਰੂ ਗ੍ਰੰਥ ਸਾਹਿਬ ਜੀ ਦੱਸਦੇ ਨੇ ਕਿ ਨਾਮਦੇਵ ਵਿੱਚ ਤੇ ਰੱਬ ਵਿੱਚ ਫਰਕ ਹੀ ਕੋਈ ਨਹੀਂ, ਮਿਲ ਗਏ ਜਿਵੇਂ ਪਾਣੀ ਵਿੱਚ ਪਾਣੀ। ਜਿਹੜੇ ਜਿਹੜੇ ਭਗਤ ਮਿਲ ਗਏ ਸੀ, ਉਹਨਾਂ ਦੇ ਰਸਨਾ ਤੇ ਰੱਬ ਬੋਲਿਆ, ਪ੍ਰਭ ਜੀ ਵਸੈ ਸਾਧ ਕੀ ਰਸਨਾ। ਜਣੇ ਖਣੇ ਦੇ ਨਹੀਂ ਬੋਲਿਆ, ਆਹੋ ਜੀ ਉੱਥੇ ਰੱਬ ਬੋਲਣ ਡਿਆ ਰਸਨਾ ਤੇ, ਬਿਲਕੁਲ ਨਹੀਂ। ਉਹ ਜਿਹੜੇ ਐਸੇ ਹੋਏ ਨੇ, ਉਹਨਾਂ ਦੀ ਰਸਨਾ ਤੇ ਰੱਬ ਬੋਲਿਆ ਤੇ ਉਹਨਾਂ ਦੀ ਬਾਣੀ ਬ੍ਰਹਮ ਗਿਆਨੀਆਂ ਦੀ, ਤਤ ਵੇਤਿਆਂ ਦੀ, ਅਭੇਦ ਅਵਸਥਾ ਵਾਲਿਆਂ ਦੀ ਕਹੀਏ ਗੁਰੂ ਗ੍ਰੰਥ ਸਾਹਿਬ ਵਿੱਚ। ਤੇ ਜਿਹੜੇ ਸਾਰੇ ਮਹਾਪੁਰਸ਼ਾਂ ਜਿਹੜੇ ਰੱਬ ਨੂੰ ਮਿਲੇ ਹੋਏ, ਦੇਖੋ ਗੁਰੂ ਨਾਨਕ ਜੀ ਨਾਲੋਂ 300 ਸਾਲ ਪਹਿਲਾਂ ਫਰੀਦ ਜੀ ਹੋਏ, ਕਿ ਉਹ 300 ਸਾਲ ਦੇ ਵਿਚਲੇ ਸਮੇਂ 'ਚ ਹੋਰ ਦੁਨੀਆ ਤੇ ਕੋਈ ਭਗਤ ਨਹੀਂ ਹੋਇਆ? ਪਰ ਜਿੱਥੇ ਉਹ ਪਹੁੰਚੇ ਸਨ, ਉਹਨਾਂ ਦੀ ਬਾਣੀ ਹੈ ਨਾ, ਹੋਰ ਪਤਾ ਨਹੀਂ ਖਰੇ 500 ਹੋਣਗੇ। ਨਾਮਦੇਵ ਜੀ ਗੁਰੂ ਨਾਨਕ ਜੀ ਨਾਲੋਂ 200 ਸਾਲ ਪਹਿਲਾਂ ਹੋਏ, ਹਜ਼ਾਰਾਂ ਭਗਤ ਹੋਣਗੇ ਸੀ, ਉਹਨਾਂ ਦੀ ਬਾਣੀ ਕਿਉਂ ਨਹੀਂ? ਉਹ ਵਾਹਿਗੁਰੂ ਨਾਲ ਇੱਕ ਮਿੱਕ ਨਹੀਂ ਸੀ ਹੋਏ, ਉਹਨਾਂ ਦੀ ਰਸਨਾ ਤੇ ਰੱਬ ਬੋਲਦਾ ਤੇ ਉਹਨਾਂ ਦੇ ਵੀ ਸ਼ਬਦ ਹੋਣੇ ਸੀ ਗੁਰੂ ਗ੍ਰੰਥ ਸਾਹਿਬ ਵਿੱਚ। ਉਹ ਜੋ ਆਦਿ ਸ੍ਰੀ ਗੁਰੂ ਗ੍ਰੰਥ, ਉਹ ਸਾਰਿਆਂ ਨੂੰ ਇੱਕ ਕਰਕੇ, ਜੇ ਆਪਾਂ ਐ ਸਮਝੀਏ ਵੀ ਜੇ ਆਪਾਂ ਮੱਥੇ ਟੇਕਣ ਤੁਰ ਪਈਏ ਤੇ ਕਿਹਨੂੰ ਕਿਹਨੂੰ ਟੇਕਾਂਗੇ, ਮੱਥਾ ਘਸ ਜਾਏਗਾ ਸਾਡਾ। ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਟੇਕ ਲਿਆ, ਸਾਰੇ ਭਗਤਾਂ ਨੂੰ ਟੇਕ ਲਿਆ, ਗੁਰੂ ਨਾਨਕ ਸਾਹਿਬ ਨੂੰ ਟੇਕ ਲਿਆ, ਗੁਰੂ ਅੰਗਦ ਸਾਹਿਬ ਨੂੰ ਟੇਕ ਲਿਆ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ ਨੂੰ ਟੇਕ ਲਿਆ, ਗੁਰੂ ਅਰਜਨ ਦੇਵ ਜੀ ਨੂੰ ਵੀ ਟੇਕ ਲਿਆ, ਗੁਰੂ ਹਰਗੋਬਿੰਦ ਮਹਾਰਾਜ ਨੂੰ ਮੱਥਾ ਟੇਕ ਕੇ ਗਏ, ਸੱਤਵੇਂ, ਅੱਠਵੇਂ, ਨੌਵੇਂ, 10ਵੇਂ ਤੇ ਗੁਰੂ ਗ੍ਰੰਥ ਸਾਹਿਬ। ਕਿੱਡੀ ਵੱਡੀ ਗੱਲ ਹੈ ਜੇ ਸਾਡੇ ਸਮਝ ਵਿੱਚ ਆ ਜਾਏ। ਫਿਰ ਪੈਸੇ ਐ ਮਾਰਦੇ ਵਗਾ ਕੇ, ਜਿਵੇਂ ਮਦਾਰੀ ਵੀ ਅੱਜ ਕੱਲ੍ਹ ਕਹਿੰਦੇ, "ਅਰੇ ਭਈਆ, ਡੱਬੇ ਮੇਂ ਡਾਲੋ।"
ਮੱਥਾ ਟੇਕਣ ਦਾ ਨਹੀਂ ਪਤਾ, ਗਾਂਹ ਤੇ ਬੜੀ ਲੰਮੀ ਗੱਲ ਹੈ, ਰੂਹਾਨੀਅਤ ਬਹੁਤ ਅੱਗੇ ਹੈ। ਸੋ ਇਉਂ ਮਸਤਕ ਧਰਤੀ ਤੇ ਲਾਉਣਾ। ਕਈ ਤੁਸੀਂ ਦੇਖਿਆ ਹੋਣਾ ਚੁੰਝ ਵਾਲੀ ਪੱਗ ਬੰਨ੍ਹ ਲੈਂਦੇ ਤੇ ਐਂ ਅੰਗੂਠਾ ਕਰਦੇ। ਨਿੱਕੇ ਹੁੰਦੇ ਨਾ ਪੰਜਾਬ ਖੇਡਦੇ ਹੁੰਦੇ ਤੇ ਇਉਂ ਕਰਦੇ, ਇੰਗਲੀ ਮਲਿੰਗਲੀ ਢਾਈ ਸੰਗਲਾ, ਟਿੱਚ ਸਮਝਦੇ ਨੇ ਤੈਨੂੰ। ਇਹ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਅੰਗੂਠਾ ਵਿਖਾ ਕੇ ਮੱਥਾ ਟੇਕਦੇ, ਇਹਨਾਂ ਲੋਕਾਂ ਦਾ ਅੰਗੂਠਾ ਵੱਢਣ ਵਾਲਾ ਨਾ ਹੀ ਹੋਵੇ ਤੇ ਚੰਗਾ ਹੈ, ਸਤਿਕਾਰ ਤੇ ਰਹਿ ਜੇ। ਤੋ ਇਸ ਕਰਕੇ ਉਹ ਜਿਹੜਾ ਸਾਰਾ ਸੰਗ੍ਰਹਿ ਹੈ ਸ਼ਬਦਾਂ ਦਾ, ਦੇਖੋ ਇੱਥੋਂ ਪਾਣੀ ਲੈ ਲਿਆ, ਇੱਥੋਂ ਪਾਣੀ ਲੈ ਲਿਆ, ਇੱਥੋਂ ਪਾਣੀ ਲੈ ਲਿਆ, ਇੱਥੋਂ ਹੁਣ ਇਕੱਠਾ ਕਰ ਦੋ, ਸਮੁੰਦਰ ਹੈ ਤੇ ਪਾਣੀ। ਭਾਵੇਂ ਨਾਮਦੇਵ ਜੀ ਦੀ ਬਾਣੀ ਹੈ, ਭਾਵੇਂ ਫਰੀਦ ਜੀ ਦੀ ਬਾਣੀ ਹੈ, ਹੈ ਤੇ ਸਾਰੀ ਨਿਰੰਕਾਰ ਦੀ ਬਾਣੀ ਨਾ, ਹੈ ਤੇ ਵਾਹਿਗੁਰੂ ਦੀ ਨਾ, ਹੈ ਤੇ ਪਰਮੇਸ਼ਰ ਹੀ ਨਾ। ਸਾਡੇ ਸਮਝ ਵਿੱਚ ਗੱਲ ਨਹੀਂ ਆ ਰਹੀ। ਜਦੋਂ ਨਹੀਂ ਆ ਰਹੀ ਤਾਂ ਤੇ ਧੱਕੇ ਖਾਂਦੇ ਫਿਰਦੇ ਨੇ, ਸਾਡੇ ਸਮਝ 'ਚ ਨਹੀਂ ਆ ਰਿਹਾ। ਜੇ ਆ ਜਾਏ ਤੇ ਅਸੀਂ ਅੰਮ੍ਰਿਤ ਲੱਭਦੇ ਫਿਰੀਏ ਵੀ ਕਿੱਥੇ ਛਕਾਇਆ ਜਾਣਾ, ਦੱਸੋ ਜੀ। ਅਸੀਂ ਤੇ ਕਿਤੇ ਨਗੁਰੇ ਮਾਰੀ ਨਾ ਜਾਈਏ, ਸਾਡੀ ਤੇ ਕਿਸੇ ਨੇ ਬਾਂਹ ਹੀ ਨਹੀਂ ਫੜਨੀ। ਜੇ ਕਿਤੇ ਛਕ ਵੀ ਲਿਆ ਤੇ ਤੋੜਨ ਵਿੱਚ ਛੇਤੀ ਚੱਲ ਪੈਂਦੇ। ਕੋਈ ਤੇ ਸ਼ਰਾਬ ਪੀ ਕੇ ਮਰ ਚੱਲੇ ਨੇ। ਸ਼ਰਾਬੀ ਨੂੰ ਦਰਗਾਹ 'ਚ ਥਾਂ ਨਹੀਂ ਮਿਲਦਾ, ਲੱਖ ਯਤਨ ਕਰ ਲੈ। ਬਾਣੀ ਤੇ ਪੜ੍ਹ ਕੇ ਦੇਖੀਏ ਕਿ ਅਸੀਂ ਇਹਨਾਂ ਗੱਲਾਂ 'ਚ ਜਨਮ ਬਰਬਾਦ ਕਰੀ ਜਾਵਾਂਗੇ। ਕਦੀ ਸ਼ਰਾਬ ਪੀ ਲਈ, ਕਦੀ ਤਮਾਕੂ ਖਾ ਲਿਆ, ਕਦੀ ਕੋਈ ਹੋਰ ਖੇਹ ਸੁਆਹ ਖਾ ਲਈ, ਐ ਖੱਬੀ ਖਾਂ ਬਣੇ ਫਿਰਦੇ ਹਾਂ। ਜਦੋਂ ਸਾਡਾ ਮੁੱਲ ਪਰਲੋਕ ਵਿੱਚ ਪਏਗਾ, ਦਵਾਨੀ ਇੱਕ ਨਹੀਂ ਪੈਣਾ। ਖੋਟੇ ਕਾ ਮੁੱਲ ਕੀ ਹੈ? ਕੁਛ ਖੋਟੇ ਸੱਟੀਅਨ ਬਾਹਰ ਬਾਹਰ, ਖਰੇ ਖਜ਼ਾਨੇ ਪਾਇਨ। ਕੇਵਲ ਗੁਰਮੁਖਾਂ ਨੂੰ ਦਰਗਾਹ ਵਿੱਚ ਥਾਂ ਮਿਲਦਾ ਜੇ, ਬੇਮੁਖਾਂ ਨੂੰ ਨਹੀਂ ਮਿਲਦਾ, ਨਗੁਰਿਆਂ ਨੂੰ ਨਹੀਂ ਮਿਲਦਾ। ਮਤ ਕੋਈ ਝਾਂਸੇ ਵਿੱਚ ਆਏ, ਆਹੋ ਜੀ ਮੈਂ ਤੇਰੀ ਕਰ ਦਿੰਦਾ ਅਰਦਾਸ, ਵੀ ਤੂੰ ਕੌਣ ਹੁੰਦਾ? ਤੂੰ ਰੱਬ ਨਾਲੋਂ ਵੱਡਾ ਹੈ? ਇਹ ਇੱਕ ਝਾਂਸਾ ਦਿੱਤਾ ਜਾ ਰਿਹਾ। ਆਹੋ ਜੀ ਨਗੁਰੇ ਨੂੰ ਮਹਾਰਾਜ ਦੇ ਚਰਨਾਂ 'ਚ ਹੀ ਰੱਖਿਓ। ਬਾਣੀ ਨੂੰ ਪੁੱਛੋ, ਗੁਰੂ ਗ੍ਰੰਥ ਸਾਹਿਬ, ਨਗੁਰਾ ਜਾਏਗਾ ਕਿੱਥੇ? ਗੁਰਮੰਤਰਹੀਨ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਿਸ਼ਟਣੈ, ਕੂਕਰੈ, ਸੂਕਰੈ, ਕਾਕੈ, ਸਰਪਨੈ, ਗਰਤਵੈ, ਤੁਲਖ ਲੈ। ਗੁਰੂ ਗ੍ਰੰਥ ਸਾਹਿਬ ਤੇ ਕਹਿ ਰਿਹਾ ਨਗੁਰਾ ਕੁੱਤਿਆਂ ਬਿੱਲਿਆਂ ਦੇ ਵਿੱਚ ਜੂਨ ਵਿੱਚ ਜਾਏਗਾ, ਤੇ ਅਰਦਾਸੀਆ ਕਹਿ ਰਿਹਾ ਤੁਹਾਡੇ ਚਰਨਾਂ ਵਿੱਚ ਰਹੇਗਾ। ਫਿਰ ਦੋਵਾਂ ਚੋਂ ਸੱਚ ਕੌਣ ਬੋਲਦਾ? ਗੁਰੂ ਗ੍ਰੰਥ ਸਾਹਿਬ। ਮਤ ਇਹਨਾਂ ਗੱਲਾਂ ਚ ਆਓ। ਅੰਮ੍ਰਿਤ ਛਕ ਕੇ ਆਪਣੇ ਆਪ ਨੂੰ ਸਿੱਧੇ ਰਸਤੇ ਪਾਓ, ਸਿੱਧੇ। ਸੂਧੇ ਸੂਧੇ ਰੇਖ ਚਲੋ ਤੁਮ ਨ ਤਰਕ ਤਰਕਾ ਦਵਾਈ ਹੈ ਰੇ। ਆਦ ਸ੍ਰੀ ਗੁਰੂ ਗ੍ਰੰਥ। ਥੋੜ੍ਹਾ ਥੋੜ੍ਹਾ ਆਪਾਂ ਵਿਚਾਰ ਕਰਦੇ ਹਾਂ, ਵੈਸੇ 8 ਦਿਨ ਲੱਗੇ ਰਹੋ, ਇਹ ਗੱਲ ਮੁੱਕਣ ਵਾਲੀ ਹੈ ਹੀ ਨਹੀਂ ਸ਼ਬਦ ਦੀ।